ਸਰਦਾਰ ਫੌਜਾ ਸਿੰਘ, ਜਿਨ੍ਹਾਂ ਨੇ ਇੱਕ ਸਧਾਰਨ ਪਰਿਵਾਰ ਦੇ ਵਿੱਚ ਜਨਮ ਲਿਆ, ਸਧਾਰਨ ਆਮ ਇਨਸਾਨਾਂ ਦੀ ਤਰ੍ਹਾਂ ਜ਼ਿੰਦਗੀ ਜੀ ਤੇ ਪੂਰੀ ਜ਼ਿੰਦਗੀ ਦਾ ਜਿਹੜਾ ਅਖੀਰਲਾ ਪੜਾਅ ਸੀ, ਜਿਸ ਦੇ ਵਿੱਚ ਅਕਸਰ ਇਨਸਾਨ 60 ਜਾਂ ਸਾਲ ਜਾਂ 70 ਸਾਲ ਦੀ ਉਮਰ ਤੋਂ ਬਾਅਦ ਕਹਿੰਦਾ ਹੈ ਕਿ ਹੁਣ ਮੈਂ ਕੁਝ ਵੀ ਕਰਨ ਦੇ ਲਾਇਕ ਨਹੀਂ, ਹੁਣ ਮੈਂ ਸਿਰਫ ਘਰੇ ਬੈਠੂੰਗਾ ਤੇ ਆਪਣੇ ਬੱਚਿਆਂ ਨੂੰ ਹੀ ਵੇਖੂੰਗਾ। 58 ਸਾਲ ਦੀ ਉਮਰ ਦੇ ਵਿੱਚ ਤੇ ਸਰਕਾਰ ਵੀ ਮਹਿਕਮਿਆਂ ਤੋਂ ਤੁਹਾਨੂੰ ਰਿਟਾਇਰ ਕਰ ਦਿੰਦੀ ਹੈ ਇਹ ਕਹਿ ਕੇ ਕਿ ਹੁਣ ਤੁਸੀਂ ਭਾਈ ਆਪਣੇ ਘਰੇ ਬੈਠੋ। ਪਰ ਫੌਜਾ ਸਿੰਘ ਨੇ ਆਪਣੀ ਜ਼ਿੰਦਗੀ ਦੇ ਉਸ ਅੰਤਰਲੇ ਪੜਾਅ ਦੇ ਵਿੱਚ ਉਹ ਕਰ ਦਿਖਾਇਆ ਜੋ ਨਾਮੁਮਕਿਨ ਸੀ, ਪਰ ਉਸਨੇ ਨਾਮੁਮਕਿਨ ਨੂੰ ਮੁਮਕਿਨ ਕਰ ਦਿਖਾਇਆ। 114 ਸਾਲ ਦੀ ਉਮਰ ਦੇ ਵਿੱਚ ਜੀਏ ਫੌਜਾ ਸਿੰਘ, ਜਿਨ੍ਹਾਂ ਦੀ ਜ਼ਿੰਦਗੀ 114 ਸਾਲ 11 ਮਹੀਨੇ ਤੇ 14 ਦਿਨ ਦੀ ਦੱਸੀ ਜਾ ਰਹੀ ਹੈ, ਉਹਨਾਂ ਨੇ ਬਹੁਤ ਵੱਡੇ ਤੋਂ ਵੱਡੇ ਜ਼ਿੰਦਗੀ ਭਰ ਦੇ ਸਬਕ ਸਿਖਾਏ। ਇੱਕ ਸਬਕ ਇਹ ਸਿਖਾਇਆ ਕਿ ਜੇਕਰ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਤਾਂ ਉਹਦੀ ਕਦੇ ਵੀ ਕੋਈ ਉਮਰ ਹੱਦ ਨਹੀਂ ਹੁੰਦੀ। ਸਿਰਫ ਮਿਹਨਤ, ਸਿਦਕ ਤੇ ਸੱਚੇ ਦਿਲੀ ਤੇ ਇਮਾਨਦਾਰੀ ਤੁਹਾਡੇ ਅੰਦਰ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਜਿਸ ਤਰੀਕੇ ਦੀ ਉਹਨਾਂ ਦੀ ਮੌਤ ਹੋਈ, ਉਸ ਮੌਤ ਨੇ ਵੀ ਇੱਕ ਸਬਕ ਇਹ ਦਿੱਤਾ ਹੈ ਕਿ ਸਰਕਾਰਾਂ ਨੂੰ ਹਿੱਟ ਐਂਡ ਰਨ ਕੇਸਾਂ ਦੇ ਉੱਤੇ ਗੰਭੀਰਤਾ ਲੈਣ ਦੀ ਲੋੜ ਹੈ। 114 ਸਾਲ ਦੀ ਉਮਰ ਦੇ ਵਿੱਚ ਜਦੋਂ ਉਹ ਜਲੰਧਰ ਤੋਂ ਪਠਾਨਕੋਟ ਹਾਈਵੇ ਦੇ ਉੱਤੇ ਸੈਰ ਕਰ ਰਹੇ ਸਨ ਤਾਂ ਇੱਕ ਗੱਡੀ ਦੇ ਵੱਲੋਂ ਬੀਤੇ ਦਿਨੀ ਉਹਨਾਂ ਨੂੰ ਟੱਕਰ ਮਾਰ ਦਿੱਤੀ। ਟੱਕਰ ਮਾਰ ਕੇ ਉੱਥੋਂ ਡਰਾਈਵਰ ਦੌੜ ਗਿਆ। ਉਸ ਤੋਂ ਬਾਅਦ ਫੌਜਾ ਸਿੰਘ ਨੇ ਸਾਨੂੰ ਅਲਵਿਦਾ ਕਹਿ ਦਿੱਤਾ। ਉਹਨਾਂ ਦੀ ਅੱਜ ਜਿਹੜੀ ਹੈ ਅੰਤਿਮ ਵਿਦਾਇਗੀ ਹੈ, ਅੱਜ ਉਹਨਾਂ ਦਾ ਸੰਸਕਾਰ ਹੋਣ ਜਾ ਰਿਹਾ ਹੈ। ਅਸੀਂ ਉਹਨਾਂ ਦੇ ਪਿੰਡ ਵਿਆਸ ਦੇ ਵਿੱਚ ਉਹਨਾਂ ਦੇ ਘਰ ਦੇ ਬਾਹਰ ਪਹੁੰਚੇ ਹਾਂ। ਤੁਹਾਨੂੰ ਫੌਜਾ ਸਿੰਘ ਦੀ ਅੰਤਿਮ ਵਿਦਾਇਗੀ ਦੀਆਂ ਲਾਈਵ ਕਵਰੇਜ ਵੀ ਅਸੀਂ ਵਿਖਾਵਾਂਗੇ ਤੇ ਨਾਲ ਹੀ ਨਾਲ ਫੌਜਾ ਸਿੰਘ ਦੇ ਜੀਵਨ ਦੀ ਪੜਚੋਲ ਵੀ ਕਰਾਂਗੇ ਕਿ ਉਹ ਆਖਰ ਇਨਸਾਨਾਂ ਨੂੰ, ਮਨੁੱਖ ਨੂੰ ਕੀ ਸੁਨੇਹਾ ਦੇ ਕੇ ਗਏ ਨੇ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗੀ ਕਿ ਫੌਜਾ ਸਿੰਘ ਦਾ ਜਿਹੜਾ ਘਰ ਹੈ ਉਹ ਤੁਹਾਨੂੰ ਲਾਈਵ ਤਸਵੀਰਾਂ ਦੇ ਰਾਹੀਂ ਵਿਖਾਉਣ। ਜਿਸ ਘਰ ਦੇ ਵਿੱਚੋਂ ਇੱਕ ਆਮ ਇਨਸਾਨ ਪੈਦਾ ਹੋਇਆ, ਉਹ ਸਿਰਫ ਪੈਦਾ ਹੀ ਨਹੀਂ ਹੋਇਆ, ਬਲਕਿ 5 ਸਾਲ ਦੀ ਉਮਰ ਤੱਕ ਦੱਸਿਆ ਜਾ ਰਿਹਾ ਹੈ ਕਿ ਉਹ ਤੁਰਨ ਦੇ ਕਾਬਲ ਨਹੀਂ ਸੀ। ਕੁਦਰਤ ਦਾ ਕਿੱਡਾ ਵੱਡਾ ਕਰਿਸ਼ਮਾ ਹੈ ਕਿ ਜਿਹੜਾ ਬੱਚਾ ਜਦੋਂ ਪੈਦਾ ਹੁੰਦਾ ਹੈ, ਉਸ ਬਾਰੇ ਡਾਕਟਰ ਵੀ ਕਹਿ ਦਿੰਦੇ ਨੇ ਕਿ ਸ਼ਾਇਦ ਇਹਦੇ ਬਚਣ ਦੀ ਉਮੀਦ ਨਹੀਂ ਹੈ। 5 ਸਾਲ ਦੀ ਉਮਰ ਤੱਕ ਫੌਜਾ ਸਿੰਘ ਤੁਰਿਆ ਹੀ ਨਹੀਂ, ਬਲਕਿ ਰਿੜਿਆ ਵੀ ਨਹੀਂ। ਮਾਂ ਦੇ ਨਾਲ ਖੇਤਾਂ ਦੇ ਵਿੱਚ ਰੋਟੀ ਲਿਜਾਣ ਦੇ ਲਈ ਕਈ ਵਾਰ ਉਹ ਜ਼ਿੱਦ ਕਰਦਾ, ਪਰ ਤੁਰਿਆ ਨਾ ਜਾਣ ਕਾਰਨ ਉਸ ਦੀ ਲੱਤਾਂ ਤੋਂ ਚੀਸਾਂ ਪੈਣ ਲੱਗਦੀਆਂ। ਪਰ ਜਦੋਂ ਤੁਰਿਆ, ਉਸ ਵੇਲੇ ਇੰਨਾ ਤੁਰਿਆ ਕਿ ਦੌੜਿਆ ਤੇ ਮੈਰਾਥਨ ਦੌੜਾਕ ਬਣਿਆ ਤੇ ਟਰਬਨ ਟੋਰਨੈਡੋ ਦਾ ਉਸਨੇ ਖਿਤਾਬ ਹਾਸਲ ਕੀਤਾ। ਫੌਜਾ ਸਿੰਘ ਦੇ ਘਰ ਦੀਆਂ ਲਾਈਵ ਤਸਵੀਰਾਂ, ਜਿੱਥੇ ਦੂਰ ਦੂਰ ਤੋਂ ਲੋਕ ਜਿਹੜੇ ਨੇ ਪਹੁੰਚੇ ਨੇ। ਸੋ ਤੁਸੀਂ ਵੇਖ ਸਕਦੇ ਹੋ ਕਿ ਅੱਜ ਉਹਨਾਂ ਦੀ ਅੰਤਮ ਵਿਦਾਇਗੀ ਦੇ ਵਿੱਚ ਕਿਸ ਤਰ੍ਹਾਂ ਲੋਕ ਜਿਹੜੇ ਨੇ ਸ਼ਮੂਲੀਅਤ ਹੋਏ ਨੇ। ਸਿਰਫ ਆਮ ਲੋਕ ਹੀ ਨਹੀਂ, ਬਲਕਿ ਬਹੁਤ ਸਾਰੇ ਮੰਤਰੀਆਂ ਦੇ ਵੀ ਇੱਥੇ ਪਹੁੰਚਣ ਦੀਆਂ ਜਿਹੜੀਆਂ ਖਬਰਾਂ ਨੇ, ਦੱਸਿਆ ਜਾ ਰਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਵੀ ਥੋੜੀ ਦੇਰ ਤੱਕ ਇੱਥੇ ਆਉਣਗੇ।
ਪੰਜਾਬ ਦੇ ਗਵਰਨਰ ਵੀ ਇੱਥੇ ਪਹੁੰਚਣਗੇ। ਸੋ ਤੁਸੀਂ ਦੇਖ ਸਕਦੇ ਹੋ ਕਿ ਫੌਜਾ ਸਿੰਘ ਦੀ ਅੰਤਿਮ ਵਿਦਾਇਗੀ ਦੇ ਵਿੱਚ ਉਹਨਾਂ ਦੇ ਘਰ ਕਿੰਨਾ ਕਾਫਲਾ ਅੱਜ ਇਕੱਠਾ ਹੋਇਆ। 114 ਸਾਲ ਦੀ ਉਮਰ ਤੱਕ ਇੱਕ ਬੜੀ ਹੀ ਸਾਦੀ ਜ਼ਿੰਦਗੀ ਜੀ ਕੇ ਉਹਨਾਂ ਨੇ ਇਹ ਸਬਕ ਸਿਖਾਇਆ ਕਿ ਗੁਰੂ ਦੀ ਸੱਚੀ ਬਾਣੀ ਦੇ ਵਿੱਚ ਵਿਸ਼ਵਾਸ ਰੱਖੋ, ਸੱਚਾ ਸੁੱਚਾ ਜੀਵਨ ਜੀਓ, ਸਾਦਾ ਜੀਵਨ ਜੀਓ। ਦੱਸਿਆ ਜਾਂਦਾ ਹੈ ਕਿ ਉਹ ਬਹੁਤ ਹੀ ਸਾਦਾ ਜੀਵਨ ਜੀਂਦੇ ਸਨ, ਘਰ ਦਾ ਖਾਣਾ ਹੀ ਉਹ ਖਾਂਦੇ ਸਨ ਤੇ ਤੰਦਰੁਸਤ ਜੀਵਨ ਉਹਨਾਂ ਨੇ ਜੀਆ। ਤੇ ਅੰਤਿਮ ਲਾਸਟ ਰਾਈਡ ਜਿਹੜੀ ਹੈ, ਉਹ ਅੱਜ ਉਹਨਾਂ ਦੇ ਘਰ ਜੱਦੀ ਪਿੰਡ ਤੋਂ ਸ਼ੁਰੂ ਹੋਣ ਜਾ ਰਹੀ ਹੈ।
ਦੇਖੋ, ਅੱਜ ਸਾਰੇ ਲੋਕੀ ਸੇਜਲ ਅੱਖਾਂ ਦੇ ਨਾਲ ਆਪਣੇ ਉਸ ਵੱਡੇ ਸਾਂਝੇ ਬਜ਼ੁਰਗ ਨੂੰ, ਜਿਹਨੇ ਦੁਨੀਆ ਦੇ ਵਿੱਚ ਪੰਜਾਬੀਆਂ ਦਾ ਨਾਮ ਰੋਸ਼ਨ ਕੀਤਾ ਔਰ ਸਿੱਖ ਕੌਮ ਦਾ ਨਾਮ ਰੋਸ਼ਨ ਕੀਤਾ ਔਰ ਸਾਰੀ ਜ਼ਿੰਦਗੀ ਇੱਕ ਸਹਿਜ ਦੇ ਨਾਲ ਰਹਿ ਕੇ ਤਪੱਸਿਆ ਕੀਤੀ ਔਰ ਦੁਨੀਆ ਦੇ ਵਿੱਚ ਆਪਣਾ ਨਾਮ ਕਾਇਮ ਕੀਤਾ। ਜਿਸ ਉਮਰ 'ਚ ਲੋਕੀ ਜਿਉਣ ਦੀ ਇੱਛਾ ਛੱਡ ਦਿੰਦੇ ਆ, ਉੱਥੋਂ ਸ਼ੁਰੂ ਕਰਕੇ ਤੇ ਅੰਤਮ ਸਵਾਸਾਂ ਤੱਕ ਇੱਕ ਕੰਟੀਨਿਊਸ ਇੱਕ ਮੋਟੀਵੇਸ਼ਨ ਸੀ ਸਾਰੇ ਜਿਹੜੇ ਲੋਕਾਂ ਵਾਸਤੇ, ਜਿਹੜੇ ਓਲੰਪਿਕ ਦੀ ਮਿਸਾਲ ਲੈ ਕੇ ਵੀ ਤਿੰਨ ਵਾਰ ਚੱਲੇ ਔਰ ਸਾਰੀ ਦੁਨੀਆ ਦੇ ਵਿੱਚ ਲੋਕਾਂ ਨੂੰ ਖੇਡਾਂ ਨਾਲ ਜੁੜਨ ਵਾਸਤੇ ਪ੍ਰੇਰਨਾ ਦਿੱਤੀ। ਸੋ ਆਪਣੇ ਉਸ ਜੱਦੀ ਨਗਰ ਦੇ ਵਿੱਚ ਜਿੱਥੇ ਉਹ ਪੈਦਾ ਹੋਏ ਸੀ, ਇੱਥੇ ਹੀ ਆ ਕੇ ਆਪਣੇ ਜਿਹੜੇ ਆ ਅੰਤਮ ਉਹਨਾਂ ਦੇ ਸਵਾਸ ਜਿਹੜੇ ਆ ਉਹ ਪੂਰੇ ਹੋਏ। ਇਸ ਕਰਕੇ ਸਾਰਾ ਬੜਾ ਵੱਡਾ ਅਫਸੋਸ ਹੈ, ਬਹੁਤ ਵੱਡਾ ਘਾਟਾ, ਪਰ ਉਹਨਾਂ ਦੇ ਜੀਵਨ ਤੋਂ ਸਿੱਖਣ ਵਾਲਾ ਬਹੁਤ ਆ। ਉਹਨਾਂ ਦਾ ਜੀਵਨ ਕਿਤਾਬਾਂ ਦੇ ਵਿੱਚ ਪੜ੍ਹਾਇਆ ਜਾਣਾ ਚਾਹੀਦਾ ਬੱਚਿਆਂ ਨੂੰ। ਉਹਨਾਂ ਦੀ ਵੱਡੀ ਕੋਈ ਯਾਦਗਾਰ ਉਹਨਾਂ ਦੇ ਕੱਦ ਦੀ, ਜੋ ਉਹਨਾਂ ਦਾ ਆਪਣਾ, ਕਿਉਂਕਿ ਇੱਕ ਸੰਸਥਾ ਬਣ ਚੁੱਕੇ ਸਨ, ਜਿੱਡਾ ਵੱਡਾ ਉਹਨਾਂ ਦਾ ਕੱਦ ਸੀ, ਉਸੇ ਕੱਦ ਦੀ ਕੋਈ ਉਹਨਾਂ ਦੀ ਯਾਦਗਾਰ ਵੀ ਬਣੇ। ਲੇਕਿਨ ਵੱਡੀ ਗੱਲ ਹੈ ਕਿ ਸਿਲੇਬਸ ਦੇ ਵਿੱਚ ਉਹਨਾਂ ਦਾ ਇਤਿਹਾਸ ਜਿਹੜਾ ਸਟਰਗਲ ਦਾ, ਉਹ ਪੜ੍ਹਾਇਆ ਜਾਣਾ ਚਾਹੀਦਾ।
ਸੋ ਤੁਸੀਂ ਵੇਖ ਰਹੇ ਹੋ ਕਿ RPD24 ਤੇ ਸਰਦਾਰ ਫੌਜਾ ਸਿੰਘ ਦੀ ਜ਼ਿੰਦਗੀ ਦੀ ਲਾਸਟ ਰਾਈਡ, ਅੰਤਿਮ ਯਾਤਰਾ ਉਹਨਾਂ ਦੇ ਘਰ ਪਿੰਡ ਵਿਆਸ ਤੋਂ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਉਹਨਾਂ ਨੂੰ ਅੰਤਿਮ ਘਰ ਤੱਕ ਪਹੁੰਚਾਉਣ ਦੀ ਜਿਹੜੀ ਤਿਆਰੀ ਉਹ ਮੁਕੰਮਲ ਹੋ ਗਈ। ਸੋ ਸਰਦਾਰ ਫੌਜਾ ਸਿੰਘ ਨੂੰ ਅੰਤਿਮ ਵਿਦਾਇਗੀ ਨਮ ਅੱਖਾਂ ਦੇ ਨਾਲ ਉਹਨਾਂ ਨੂੰ ਸ਼ਰਧਾਂਜਲੀ ਪੂਰਵਕ ਦੇਣ ਲਈ ਜਿੱਥੇ ਦੂਰ ਦੂਰ ਤੋਂ ਲੋਕ ਨੇ ਇੱਥੇ ਪਹੁੰਚੇ ਹੋਏ, ਉੱਥੇ ਹੀ ਉਹਨਾਂ ਦਾ ਪਰਿਵਾਰ ਉਹਨਾਂ ਦੇ ਨਾਲ ਨਮ ਅੱਖਾਂ ਦੇ ਨਾਲ ਆਪਣੇ ਬਾਪੂ ਫੌਜਾ ਸਿੰਘ ਨੂੰ ਉਹਨਾਂ ਦੇ ਅੰਤਿਮ ਘਰ ਤੱਕ ਪਹੁੰਚਾਉਣ ਦੀ ਤਿਆਰੀ ਜਿਹੜੀ ਹੈ ਸ਼ੁਰੂ ਹੋ ਗਈ ਹੈ। ਤੁਸੀਂ ਦੇਖ ਰਹੇ ਹੋ ਕਿ ਸਰਦਾਰ ਫੌਜਾ ਸਿੰਘ ਦੇ ਜ਼ਿੰਦਗੀ ਦੀ ਅਖੀਰਲੀ ਚਾਲ, ਅਖੀਰਲਾ ਉਹਨਾਂ ਦਾ ਤੁਰਨਾ ਤੇ ਅਖੀਰਲੀ ਉਹਨਾਂ ਦੀ ਇਹ ਦੌੜ। ਸਰ, ਇਸ ਪਿੰਡ ਦਾ ਨਾਂ ਉਹਨਾਂ ਦੇ ਨਾਮ ਦੇ ਕਾਰਨ ਬਹੁਤ ਵੱਡਾ ਹੋ ਗਿਆ। ਤੁਹਾਨੂੰ ਲੱਗਦਾ ਹੈ ਕਿ ਸਰਕਾਰ ਦੇ ਵੱਲੋਂ ਇਸ ਪਿੰਡ ਦੇ ਲਈ ਕੁਛ ਐਲਾਨ ਕਰਨਾ ਚਾਹੀਦਾ, ਕੋਈ ਸਟੇਡੀਅਮ, ਕੋਈ ਖੇਡ ਦਾ ਕੁਛ?
ਮੈਂ ਬਿਲਕੁਲ, ਮੈਂ ਮਾਨਯੋਗ ਸੀਐਮ ਸਾਹਿਬ ਵੀ ਪਹੁੰਚਣ ਵਾਲੇ ਨੇ, ਮੈਂ ਉਹਨਾਂ ਦਾ ਵੀ ਸ਼ੁਕਰਗੁਜ਼ਾਰ ਕਰਦਾ। ਗਵਰਨਰ ਸਾਹਿਬ ਵੀ ਅੱਜ ਮੌਕੇ ਤੇ ਆਏ ਨੇ, ਮੈਂ ਉਹਨਾਂ ਨੂੰ ਵੀ ਜੀ ਆਇਆਂ ਕਹਿਣਾ ਔਰ ਉਹਨਾਂ ਦਾ ਵੀ ਧੰਨਵਾਦ ਕਰਦਾ। ਲੇਕਿਨ ਮੈਂ ਮੰਗ ਕਰਾਂਗਾ ਪੰਜਾਬ ਸਰਕਾਰ ਤੋਂ ਕਿ ਉਹਨਾਂ ਦੀ ਯਾਦ ਦੇ ਅੰਦਰ, ਕਿਉਂਕਿ ਇੱਥੇ ਸਟੇਡੀਅਮ ਆਲਰੇਡੀ ਹੈ, ਜੇ ਉਸੇ ਹੀ ਸਟੇਡੀਅਮ ਨੂੰ ਬਹੁਤ ਵੱਡਾ ਇੰਟਰਨੈਸ਼ਨਲ ਪੱਧਰ ਦਾ ਉਹਨਾਂ ਦੇ ਨਾਂ ਤੇ ਬਣਾਇਆ ਜਾਵੇ ਤਾਂ ਬਹੁਤ ਚੰਗੀ ਗੱਲ ਹੋਏਗੀ।
ਜੀ ਸਰ, ਅੰਤਿਮ ਯਾਤਰਾ ਦੇ ਵਿੱਚ ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਬੜਾ ਵੱਡਾ ਸੁਨੇਹਾ ਹੈ ਕਿ ਯੂਥ ਨੂੰ ਕਿ ਇੰਨੀ ਵਡੇਰੀ ਉਮਰ 'ਚ ਉਹ ਕ੍ਰਾਸ ਕੰਟਰੀ ਕਰਦੇ ਹੁੰਦੇ ਸੀ ਔਰ ਐਥਲੈਟਿਕਸ ਨਾਲ ਮੁਹੱਬਤ ਸੀ। ਅੱਜ ਉਹਨਾਂ ਦੇ ਪਿੰਡ ਦੇ ਵਿੱਚ ਉਹਨਾਂ ਦੀ ਯਾਦ ਦੇ ਵਿੱਚ ਮੈਂ ਸਮਝਦਾ ਕਿ ਐਥਲੈਟਿਕਸ ਦਾ, ਕ੍ਰਾਸ ਕੰਟਰੀ ਦਾ ਇਹ ਸਪੋਰਟ ਨਾਲ ਜੁੜਿਆ ਹੋਇਆ ਇਹ ਸੈਂਟਰ ਬਣਾਉਣਾ ਚਾਹੀਦਾ ਸਾਨੂੰ। ਪਰ ਇਹ ਬਣਾਉਣਾ ਸਰਕਾਰ ਨੇ ਹੁੰਦਾ ਮਾਨਯੋਗ ਮੁੱਖ ਮੰਤਰੀ ਜੀ ਨੇ ਆਉਣਾ, ਤੁਸੀਂ ਉਹਨਾਂ ਨੂੰ ਪੁੱਛ ਲਓ ਕਿ ਲੋਕਾਂ ਦੀ ਡਿਮਾਂਡ ਆ ਤੇ ਅਨਾਉਂਸ ਕਰੋ, ਔਰ ਬਣੇ ਤਾਂ ਬਣੇ ਫਿਰ ਵਰਲਡ ਕਲਾਸ ਬਣੇ, ਸੋ that proper ਇੱਥੇ ਸਪੋਰਟਸ ਅਥਾਰਟੀ ਆਫ ਇੰਡੀਆ ਦੇ ਕੋਚਸ ਹੋਣ ਤੇ ਨੌਜਵਾਨ ਉਹਨਾਂ ਦੀ ਸੋਚ ਨੂੰ ਅੱਗੇ ਲੈ ਕੇ ਜਾਣ।
ਜੀ।
ਸੁਨੇਹਾ ਤਾਂ ਬਹੁਤ ਵੱਡਾ ਦੇ ਕੇ ਗਏ ਆ। ਹੁਣ ਗੱਲ ਤੇ ਆ ਸਾਡੇ ਤੇ ਕਿ ਅਸੀਂ ਉਹਨੂੰ ਕਿੰਨੀ ਕੁ ਦੇਰ ਰੱਖਦੇ ਹਾਂ।
ਸਰ, ਜਿਸ ਤਰੀਕੇ ਦੇ ਨਾਲ ਉਹਨਾਂ ਦੀ ਮੌਤ ਹੋਈ, ਉਹ ਹਿੱਟ ਐਂਡ ਰਨ the case ਆ, ਤੁਹਾਨੂੰ ਨਹੀਂ ਲੱਗਦਾ ਕਿ ਇਹਨਾਂ ਦੇ ਇਸ ਤਰ੍ਹਾਂ ਜਾਣ ਦੇ ਨਾਲ ਇੱਕ ਹੋਰ ਸੁਨੇਹਾ ਦੇ ਕੇ ਗਏ ਕਿ ਹਿੱਟ ਐਂਡ ਰਨ ਦੇ ਕੇਸਾਂ ਦੇ ਉੱਤੇ ਵੀ ਸਰਕਾਰ ਨੂੰ ਕੋਈ ਗੰਭੀਰਤਾ ਲੈਣ ਦੀ ਲੋੜ ਆ?
ਦੇਖੋ, ਸਰਕਾਰ ਨੂੰ ਤਾਂ ਗੰਭੀਰਤਾ ਲੈਣੀ ਪਊ, ਲੈਣੀ ਚਾਹੀਦੀ ਆ। ਉੱਥੇ ਜਿੱਥੇ ਸਰਕਾਰਾਂ ਜ਼ਿੰਮੇਵਾਰ ਨੇ, ਮਤਲਬ ਹਰ ਚੀਜ਼ ਦੇ ਉੱਤੇ ਸਰਕਾਰ ਹੀ ਜ਼ਿੰਮੇਵਾਰ ਤੇ ਜਨਤਾ ਵੀ ਤਾਂ ਬਰਾਬਰ ਦੀ ਜ਼ਿੰਮੇਵਾਰ ਆ। ਲੇਕਿਨ ਗੱਲ ਹੈ ਕਿ ਵੀ ਕਾਨੂੰਨ ਹੈਗੇ, ਸਰਕਾਰ ਕਾਨੂੰਨ ਦੇ ਹਿਸਾਬ ਨਾਲ ਉਹਨਾਂ ਦੇ ਉੱਤੇ ਉਹ ਕੇਸ ਕਰ ਸਕਦੀ ਆ, ਲੇਕਿਨ ਨਿਰੇ ਕੇਸਾਂ ਨਾਲ ਤਾਂ ਨਹੀਂ ਗੱਲ ਬਣਨੀ। ਇਹ ਤਾਂ ਲੋਕਾਂ ਨੂੰ ਐਜੂਕੇਟ ਸਕੂਲ ਲੈਵਲ ਤੇ ਹੋਣਾ ਚਾਹੀਦਾ, ਕਰਦੇ ਵੀ ਆ, ਲੇਕਿਨ ਲੋਕ ਸਾਰੇ ਕਾਨੂੰਨਾਂ ਦੀ ਟ੍ਰੈਫਿਕ ਦੀ ਮੋਹਾਲੀ ਤਾਈਂ ਉਲੰਘਣਾ ਕਰਦੇ ਆ, ਔਰ ਜਦੋਂ ਚੰਡੀਗੜ੍ਹ ਚਲ ਜਾਂਦੇ ਤਾਂ ਉਹੀ ਸੀਟ ਬੈਲਟ ਲਾ ਲੈਂਦੇ ਆ, ਟ੍ਰੈਫਿਕ ਰੂਲਸ ਫੋਲੋ ਕਰਦੇ ਆ। ਇਹਦਾ ਮਤਲਬ ਲੋਕਾਂ ਦੀ ਮੈਂਟੈਲਿਟੀ ਆਪਾਂ ਉਹਨੂੰ ਚੇਂਜ ਕਰਨਾ ਪਊਗਾ।
ਸਰ, ਜਿਸ ਡਰਾਈਵਰ ਨੇ ਉਹਨਾਂ ਨੂੰ ਟੱਕਰ ਮਾਰੀ, ਉਹਦਾ ਇਹ ਕਹਿਣਾ ਹੈ ਕਿ ਜੇ ਮੈਨੂੰ ਪਤਾ ਹੁੰਦਾ ਕਿ ਉਹ ਫੌਜਾ ਸਿੰਘ ਨੇ ਤੇ ਮੈਂ ਜ਼ਰੂਰ ਹਸਪਤਾਲ ਪਹੁੰਚਾਉਂਦਾ। ਇਸ ਦਾ ਮਤਲਬ ਇਹ ਹੈ ਕਿ ਸਾਡੀ ਇੱਕ ਮਾਨਸਿਕਤਾ ਬਣੀ ਹੋਈ ਹੈ ਕਿ ਕੋਈ ਇਨਸਾਨ ਮਸ਼ਹੂਰ ਹੋਊਗਾ ਤਾਂ ਉਸ ਨੂੰ ਬਚਾਇਆ ਜਾਊਗਾ, ਆਮ ਇਨਸਾਨ ਨੂੰ ਨਹੀਂ।
ਨਹੀਂ, ਇਹ ਤਾਂ ਬਚਣ ਵਾਲੀਆਂ ਗੱਲਾਂ ਕਰ ਰਿਹਾ, ਉਹਦੇ ਲਈ ਉਹ ਅਣਗਹਿਲੀ ਕਹੂੰਗਾ, ਕਸੂਰ ਹੈ ਉਹਦਾ ਇਹ। ਲੇਕਿਨ ਇਹ ਕਿਵੇਂ ਦੱਸਿਆ ਜਾਵੇ ਕਿ ਫੌਜਾ ਸਿੰਘ ਜੀ ਨੇ ਜਾਂ ਨਹੀਂ ਨੇ, ਪਰਸਨੈਲਿਟੀ ਆ ਨਹੀਂ ਆ, ਕ੍ਰਾਈਮ is crime.
ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਸ਼ਮਸ਼ਾਨ ਘਾਟ ਪਹੁੰਚੇ ਨੇ ਸਰਦਾਰ ਫੌਜਾ ਸਿੰਘ ਨੂੰ ਸ਼ਰਧਾਂਜਲੀ ਦੇਣ ਦੇ ਲਈ। ਨਮ ਅੱਖਾਂ ਦੇ ਨਾਲ ਬਾਪੂ ਫੌਜਾ ਸਿੰਘ ਨੂੰ ਵਿਦਾਈ ਦੇਣ ਦੇ ਲਈ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਉਹ ਸ਼ਮਸ਼ਾਨ ਘਾਟ ਦੇ ਵਿੱਚ ਪਹੁੰਚੇ ਨੇ। ਤੁਸੀਂ ਵੇਖ ਸਕਦੇ ਹੋ RPD 24 ਤੇ ਲਾਈਵ ਕਵਰੇਜ, ਜਿਸ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਉਹ ਬਾਪੂ ਫੌਜਾ ਸਿੰਘ ਨੂੰ ਅੰਤਿਮ ਵਿਦਾਇਗੀ ਦੇਣ ਦੇ ਲਈ ਪਹੁੰਚੇ ਨੇ। ਬਾਪੂ ਫੌਜਾ ਸਿੰਘ ਦੀ ਅੰਤਿਮ ਰਸਮਾਂ ਜਿਹੜੀਆਂ ਨੇ ਉਹ ਤੁਸੀਂ ਵੇਖ ਸਕਦੇ ਹੋ RPD 24 ਤੇ।
ਬਹੁਤ ਸਾਰੇ ਰਾਜਨੀਤਿਕ ਆਗੂ ਜਿਹੜੇ ਨੇ ਇੱਥੇ ਪਹੁੰਚੇ ਨੇ, ਜਿਨ੍ਹਾਂ ਦੇ ਵਿੱਚੋਂ ਮੁੱਖ ਮੰਤਰੀ ਭਗਵੰਤ ਮਾਨ ਹੁਣੇ-ਹੁਣੇ ਇੱਥੇ ਪਹੁੰਚੇ ਨੇ, ਪਰਿਵਾਰ ਦੇ ਨਾਲ ਦੁੱਖ ਵੰਡਾ ਰਹੇ ਨੇ। ਮੁੱਖ ਮੰਤਰੀ ਭਗਵੰਤ ਮਾਨ, ਤੁਸੀਂ ਵੇਖ ਸਕਦੇ ਹੋ, ਬਾਪੂ ਫੌਜਾ ਸਿੰਘ ਨੂੰ ਅੰਤਿਮ ਵਿਦਾਇਗੀ ਦੇਣ ਦੇ ਲਈ ਉਹਨਾਂ ਦੇ ਨਾਲ ਐਮਐਲਏ ਮਹਿੰਦਰ ਭਗਤ, ਪਵਨ ਟੀਨੂ ਤੇ ਹੋਰ ਬਹੁਤ ਸਾਰੇ ਰਾਜਨੀਤਿਕ ਆਗੂ ਜਿਹੜੇ ਨੇ ਇੱਥੇ ਪਹੁੰਚੇ ਨੇ। ਖੇਡ ਜਗਤ ਦੇ ਵੱਡੀਆਂ ਹਸਤੀਆਂ ਜਿਹੜੀਆਂ ਨੇ ਇੱਥੇ ਪਹੁੰਚੀਆਂ ਨੇ। ਵਾਹਿਗੁਰੂ ਦਾ ਨਾਮ ਜਪਦੇ ਹੋਏ ਉਹਨਾਂ ਨੂੰ ਅਗਨੀ ਭੇਂਟ ਕੀਤੀ ਜਾ ਰਹੀ ਹੈ ਸਰਦਾਰ ਫੌਜਾ ਸਿੰਘ ਨੂੰ, ਜੋ ਜਾਂਦੇ ਜਾਂਦੇ ਵੀ ਇੱਕ ਵੱਡਾ ਸੁਨੇਹਾ ਸਮਾਜ ਨੂੰ ਦੇ ਕੇ ਗਏ ਨੇ। ਸ਼ਾਇਦ ਆਉਣ ਵਾਲੀਆਂ ਪੀੜ੍ਹੀਆਂ ਕਦੇ ਵੀ ਇਹ ਗੱਲ ਮੰਨਣ ਨੂੰ ਤਿਆਰ ਨਹੀਂ ਹੋਣਗੀਆਂ, ਪਰ ਇਹ ਸੱਚ ਹੈ ਕਿ 80ਵੀਆਂ ਦਾ ਦਹਾਕਾ ਪਾਰ ਕਰਨ ਤੋਂ ਬਾਅਦ ਸਰਦਾਰ ਫੌਜਾ ਸਿੰਘ ਸਿਰਫ ਤੁਰੇ ਹੀ ਨਹੀਂ, ਬਲਕਿ ਮੈਰਾਥਨ ਦੌੜ ਦੇ ਵਿੱਚ ਇੱਕ ਵੱਡਾ ਉਹਨਾਂ ਨੇ ਰਿਕਾਰਡ ਸਥਾਪਿਤ ਕੀਤਾ। ਸਾਰੇ ਲੋਕਾਂ ਦੇ ਵੱਲੋਂ ਜਿਹੜਾ ਹੈ ਅੰਤਿਮ ਵਿਦਾਇਗੀ ਦੇਣ ਦੇ ਲਈ ਇੱਥੇ ਪਹੁੰਚੇ ਨੇ। ਦਲਵਿੰਦਰ ਦਿਆਲਪੁਰੀ ਜੀ, ਕੀ ਕਹਿੰਦੇ ਹੋ ਸਰ?
ਦੇਖੋ ਜੀ, ਆਰਪੀਡੀ ਰਾਹੀਂ ਇਹੀ ਹੈ ਕਿ ਜਿਹੜੇ ਬੈਠੇ ਨੇ ਬਾਹਰ, ਉਹਨਾਂ ਨੂੰ ਇਹੀ ਬੇਨਤੀ ਹੈ ਕਿ ਇਹ ਮੇਰਾ ਇਲਾਕਾ ਜਿਹੜਾ ਕਿ ਕਰਤਾਰਪੁਰ, ਕਿਸ਼ਨਗੜ੍ਹ ਤੇ ਬਿਆਸ ਪਿੰਡ ਦੇ ਵਿੱਚ ਸਰਦਾਰ ਫੌਜਾ ਸਿੰਘ ਜਿਹੜੇ 114 ਸਾਲ ਦੇ ਜਵਾਨ, ਜਿਨ੍ਹਾਂ ਦਾ ਕਿ ਐਕਸੀਡੈਂਟ ਹੋਣਾ, ਉਹ ਦੁੱਖ ਦੀ ਗੱਲ ਹੈ। ਤੇ ਖੁਸ਼ੀ ਦੀ ਗੱਲ ਇਹ ਮੈਮ ਇਹ ਸੀਗੀ ਕਿ ਜਦੋਂ ਮੈਰਾਥਨ ਓਲੰਪਿਕ ਦੇ ਵਿੱਚ ਉਹ ਦੌੜਨਾ 114 ਸਾਲ ਦਾ, ਉਹ ਖੁਸ਼ੀ ਦੀ ਗੱਲ ਹੈ। ਉਹ ਹੈ ਕਿ ਸਾਡੇ ਜਲੰਧਰ ਜ਼ਿਲ੍ਹੇ ਦਾ ਮਾਣ ਸੀਗੇ। ਨਾਲ ਇਹ ਸੀਗਾ ਕਿ ਉਹਨਾਂ ਦਾ ਓਲੰਪਿਕ ਦੇ ਵਿੱਚ, ਮੈਰਾਥਨ ਦੇ ਵਿੱਚ ਤੇ ਨਾਲ ਗਿਨੀਸ ਬੁੱਕਸ ਦੇ ਵਿੱਚ ਨਾਮ ਦਰਜ ਹੋਣਾ, ਉਹ ਬਹੁਤ ਵੱਡੀ ਗੱਲ ਹੈ, ਜਿਨ੍ਹਾਂ ਨੂੰ ਅਸੀਂ ਤੁਸੀਂ ਸਾਰੇ ਲੋਕ ਤਰਸਦੇ ਹਾਂ ਕਿ ਸਾਡਾ ਰਹਿੰਦੀ ਦੁਨੀਆ ਤੱਕ ਨਾ ਰਹੇ। ਬਟ ਹੁਣ ਜਲਦੀ ਤੋਂ ਜਲਦੀ ਜਿਹੜੇ ਹੈਗੇ ਨੇ ਦੋਸ਼ੀ, ਉਹ ਉਹਨਾਂ ਨੂੰ ਆਪਣਾ ਜ਼ੁਲਮ ਇਕਬਾਲ ਕਰਨਾ ਚਾਹੀਦਾ ਤੇ ਨਾਲ ਸਰਕਾਰ ਨੂੰ ਬੇਨਤੀ ਹੈ ਕਿ ਬਣਦੀ ਕਾਰਵਾਈ ਕਰੇ। ਨਾਲ ਦੀ ਨਾਲ ਇਹ ਉਹਨਾਂ ਦੇ ਨਾਂ ਤੇ ਇੱਕ ਬਹੁਤ ਵੱਡੀ ਇੱਕ ਪਿੰਡ ਦੇ ਵਿੱਚ ਸਟੇਡੀਅਮ ਹੋਵੇ, ਇਲਾਕੇ 'ਚ ਸਟੇਡੀਅਮ ਹੋਵੇ। ਆ ਪਿੰਡ ਦੇ ਪਤਵੰਤੇ ਸੱਜਣ ਖੜੇ ਨੇ।
ਹਾਂਜੀ, ਹਾਂਜੀ, ਠੀਕ ਹੈ ਜੀ।
ਕੀ ਕੀ ਕਹਿੰਦੇ ਹੋ, ਕਿਉਂਕਿ ਤੁਹਾਡੇ ਪਿੰਡ ਦਾ ਨਾਂ ਉਹਨਾਂ ਨੇ ਇਤਿਹਾਸਕ ਕਰ ਦਿੱਤਾ ਆ, ਹਨਾ? ਤੇ ਪਿੰਡ ਦੇ ਵਿੱਚ ਕਿਹੜੀਆਂ ਕਮੀਆਂ ਨੇ ਖੇਡ ਨੂੰ ਜੇਕਰ ਧਿਆਨ 'ਚ ਰੱਖਿਆ ਜਾਵੇ ਖੇਡਾਂ ਵਾਸਤੇ?
ਹਾਂਜੀ, ਖੇਡਾਂ ਵਾਸਤੇ ਵੀ ਆਪਾਂ ਨੂੰ ਚਾਹੀਦਾ ਤੇ ਬਾਕੀ ਯੂਨੀਵਰਸਿਟੀ ਬਣਨੀ ਚਾਹੀਦੀ ਜ਼ਰੂਰੀ ਬੱਚਿਆਂ ਵਾਸਤੇ, ਹਾਂਜੀ, ਸਿੱਖਿਆ ਲਈ।
ਸਿੱਖਿਆ ਦੇ ਲਈ।
ਤੇ ਬਾਕੀ ਬਹੁਤ ਵਧੀਆ ਸੀ, ਐਨ ਬਹੁਤ ਬੰਦੇ ਚੰਗੇ ਸੀ ਇਹ ਫੌਜਾ ਸਿੰਘ ਹੁਣੀ। ਹਾਂਜੀ, ਬਾਕੀ ਠੀਕ ਠਾਕ ਹੈ ਜੀ, ਪਿੰਡ ਦਾ ਬਹੁਤ ਉਹਨਾਂ ਨੇ ਮਾਣ ਕੀਤਾ। ਹਾਂਜੀ, ਬਾਕੀ ਠੀਕ ਠਾਕ ਜੀ, ਇਹੀ ਅਸੀਂ ਕਹਿ ਸਕਦੇ।
ਸੋ ਗੱਲਬਾਤ ਅਸੀਂ ਕਰ ਰਹੇ ਹਾਂ ਪਿੰਡ ਵਾਸੀਆਂ ਦੇ ਨਾਲ, ਜਿਨ੍ਹਾਂ ਦਾ ਕਹਿਣਾ ਹੈ ਕਿ ਸਰਦਾਰ ਫੌਜਾ ਸਿੰਘ ਬਹੁਤ ਹੀ ਚੰਗੇ ਇਨਸਾਨ ਸਨ, ਸਾਦਾ ਜੀਵਨ ਜੀਣ ਵਾਲੇ ਸਨ। ਸੋ ਖੇਡ ਦੇ ਵਿੱਚ, ਦੌੜ ਦੇ ਵਿੱਚ ਜਿਹੋ ਜਿਹਾ ਉਹਨਾਂ ਨੇ ਨਾਮ ਕਮਾਇਆ, ਪਿੰਡ ਦੇ ਬੱਚਿਆਂ ਦੇ ਲਈ ਸਰਕਾਰ ਜਿਹੜੀ ਹੈ ਖੇਡ ਵਾਸਤੇ ਕੁਝ ਕਰੇ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਜਿਹੜਾ ਹੈ ਖੇਡਣ ਦਾ ਇੱਥੇ ਕੁਝ ਹੀਲਾ ਵਸੀਲਾ ਜਾਂ ਸਹੂਲਤਾਂ ਹੋਣ, ਤਾਂ ਕਿ ਬੱਚੇ ਜਿਹੜੇ ਨੇ ਇੱਥੋਂ ਨਿਕਲ ਕੇ ਕੁਝ ਫੌਜਾ ਸਿੰਘ ਦੀ ਤਰ੍ਹਾਂ ਕੁਝ ਬਣਨ।
ਕੁਝ ਪਤਵੰਤੇ ਸੱਜਣ ਨੇ, ਦੱਸਿਆ ਜਾ ਰਿਹਾ ਹੈ ਕਿ ਜਦੋਂ ਸਰਦਾਰ ਫੌਜਾ ਸਿੰਘ ਜੀ ਦਾ ਰੋਡ ਐਕਸੀਡੈਂਟ ਹੋਇਆ ਸੀ ਤਾਂ ਇਹ ਉਹਨਾਂ ਦੇ ਨਾਲ ਸਨ, ਉਹਨਾਂ ਨੂੰ ਹਸਪਤਾਲ ਤੱਕ ਪਹੁੰਚਾਇਆ ਸੀ। ਗੱਲਬਾਤ ਕਰਦੇ ਹਾਂ। ਵੀਰ ਜੀ, ਮੰਗਲਵਾਰ ਦਾ ਦਿਨ ਸੀ ਹੈ ਨਾ, ਸ਼ਾਮ ਦਾ ਟਾਈਮ ਸੀ, ਗੱਡੀ ਨੇ ਟੱਕਰ ਮਾਰੀ, ਤੁਹਾਨੂੰ ਕਿਵੇਂ ਪਤਾ ਲੱਗਾ?
ਐਕਚੁਅਲੀ ਉੱਥੇ 15-20 ਬੰਦੇ ਸਾਡੇ ਤੋਂ ਪਹਿਲਾਂ ਖੜ੍ਹੇ ਸੀਗੇ, 2-4 ਮਿੰਟ ਦਾ ਹੀ ਫਾਸਲਾ ਸੀ ਬਸ। ਤੇ ਇਹ ਆਪਣੇ ਬਲਵੀਰ ਸਿੰਘ ਜੀ, ਇਹ ਵੀ ਨਾਲ ਸੀਗੇ ਮੌਕੇ ਤੇ, ਤੇ ਇਹਨਾਂ ਨੇ ਮੈਨੂੰ ਵੀ, ਮਤਲਬ ਮੈਂ ਵੀ ਜਾ ਰਿਹਾ ਸੀ, ਇਹ ਜਲੰਧਰ ਤੋਂ ਆ ਰਹੇ ਸੀ ਜਦੋਂ ਐਕਸੀਡੈਂਟ ਹੋਇਆ, ਗੱਡੀ ਨੇ ਹਿੱਟ ਕੀਤਾ, ਤੇ ਅਸੀਂ ਮੌਕੇ ਤੇ ਆਪਣੀ ਕਾਰ ਦੇ ਵਿੱਚ ਹੀ, ਪਰਸਨਲੀ ਕਾਰ ਦੇ ਵਿੱਚ ਹੀ ਉਹਨਾਂ ਨੂੰ ਆਪਾਂ ਜਿਹੜਾ ਦਬਾ ਦਬ ਜਲਦੀ ਤੋਂ ਜਲਦੀ ਲੈ ਗਏ ਲੋਕਲ ਹਸਪੀਟਲ, ਜਿੱਥੇ 3-4 ਘੰਟੇ ਹਾਲਤ ਉਹਨਾਂ ਦੀ ਠੀਕ ਰਹੀ। ਪਤਾ ਨਹੀਂ ਅਚਾਨਕ ਡਾਕਟਰ ਸਾਹਿਬ ਨੇ ਫਿਰ ਅੰਦਰ ਬੁਲਾਇਆ ਤਾਂ ਵੀ ਕਹਿੰਦੇ ਵੀ ਪਲਸ ਡਾਊਨ ਹੋ ਰਹੀ ਆ, ਤੇ ਜਿੱਥੇ ਉਹਨਾਂ ਦੀ ਜੇਰੇ ਇਲਾਜ ਜੋ ਅੱਜ ਜੋ ਭਾਣਾ ਵਾਪਰ ਗਿਆ ਆ। ਤੇ ਪਰ ਸਾਰਿਆਂ ਨੂੰ ਆਪਾਂ ਤਾਂ ਇਹੀ ਕਹਿੰਦੇ, ਅਗਰ ਕੋਈ ਵੀ ਕਿਸੇ ਦਾ ਵੀ ਐਕਸੀਡੈਂਟ ਹੁੰਦਾ, ਵੱਧ ਚੜ੍ਹ ਕੇ ਉਹਦੀ ਮਦਦ ਕਰਿਆ ਕਰੋ। ਸਾਡੇ ਥੋੜ੍ਹੇ ਰੂਲਸ ਵਿੱਚ ਆਪਾਂ ਨੂੰ ਜਿਹੜਾ ਸਰਕਾਰ ਨੂੰ ਅਸੀਂ ਕਹਿੰਦੇ ਆ ਵੀ ਥੋੜ੍ਹੇ ਚੇਂਜ ਕਰਨੀ ਚਾਹੀਦੀ ਆ, ਜਿਹਦੇ ਨਾਲ ਕੋਈ ਕਿਸੇ ਰਾਹਗੀਰ ਦੇ ਸੱਟ ਚੋਟ ਲੱਗੀ, ਉਹਨੂੰ ਮੌਕੇ ਤੇ ਜਿਹੜੀ ਮਦਦ ਦਿੱਤੀ ਜਾ ਸਕੇ। ਬੰਦੇ ਖੜ੍ਹੇ ਸੀ, ਪਤਾ ਨਹੀਂ ਕਿਉਂ ਨਹੀਂ ਚੱਕ ਰਹੇ ਸੀ।
ਵੈਸੇ ਸੜਕ ਸੁਰੱਖਿਆ ਫੋਰਸ ਬਣਾਈ ਹੋਈ ਆ ਪੰਜਾਬ ਸਰਕਾਰ ਨੇ, ਉਹਦੇ ਵਿੱਚ ਬਹੁਤ ਸਾਰੀਆਂ ਗੱਡੀਆਂ ਵੀ ਜਿਹੜੀਆਂ ਨੇ ਤਿਆਰ ਕੀਤੀਆਂ ਸੀ।
ਐਕਚੁਅਲੀ ਨਾ ਭੋਗਪੁਰ ਏਰੀਆ ਸਾਡਾ ਕਾਫੀ ਉਹਨਾਂ ਕੋਲ ਹੈਗਾ ਏਰੀਆ, ਤੇ ਹੁਣ ਸਟਾਫ ਜਿੱਦਾਂ ਘੱਟ ਕਹਿ ਲਓ ਜਾਂ ਮੌਕੇ ਤੇ ਵੀ ਅਸੀਂ ਵੀ ਕੋਈ ਸੋਚਿਆ ਨਹੀਂ, ਅਸੀਂ ਆਪਣੀ ਕਾਰ ਮੌਕੇ ਤੇ ਸੀਗੀ, ਆਪਾਂ ਕਨਵੈਂਸ ਤੇ ਆਪਣੇ ਤੇ ਲੈ ਗਏ ਜੀ ਉਹਨਾਂ ਨੂੰ।
ਜੀ, ਕੀ ਕਹਿਣਾ ਚਾਹੁੰਦੇ ਹੋ?
ਬਸ ਕੋਈ ਨੀ, ਮੈਂ ਤਾਂ ਜਲੰਧਰ ਤੋਂ ਆ ਰਿਹਾ ਸੀਗਾ, ਜਦੋਂ ਉੱਥੇ ਦੇਖਿਆ ਗੱਡੀਆਂ ਬਹੁਤ ਖੜੀਆਂ ਆ। ਅਸੀਂ ਜਦੋਂ ਗੱਡੀ ਰੋਕੀ ਤੇ ਸਾਹਮਣੇ ਸਾਡੇ ਫੌਜਾ ਸਿੰਘ ਹੋਣੀ ਪਏ ਸੀਗੇ।
ਉਸ ਟਾਈਮ ਉਹ ਬੇਹੋਸ਼ੀ ਦੀ ਹਾਲਤ 'ਚ ਸੀ?
ਬੇਹੋਸ਼ੀ ਦੇ ਹਾਲਤ ਵਿੱਚ ਸੀਗੇ। ਅਸੀਂ ਦਬਾ ਦਬ ਜਿੱਦਾਂ ਇਹ ਉੱਧਰੋਂ ਇਹ ਵੀ ਗੁਰਪ੍ਰੀਤ ਵੀ ਆ ਗਿਆ ਤੇ ਇੱਕ ਮੁੰਡਾ ਮੇਰੇ ਨਾਲ ਸੀ ਗੋਪੀ, ਅਸੀਂ ਉਹਨਾਂ ਨੂੰ ਦਬਾ ਦਬ ਗੱਡੀ 'ਚ ਪਾ ਕੇ ਤੇ ਹਸਪੀਟਲ ਲੈ ਗਏ। ਫਿਰ ਇਹਨਾਂ ਦੇ ਘਰਦਿਆਂ ਨੂੰ ਰਸਤੇ 'ਚ ਹੀ ਅਸੀਂ ਫੋਨ ਕੀਤਾ ਵੀ ਉਹ ਇੱਦਾਂ।
ਕੋਈ ਅੰਤਮ ਅੱਖਰ ਉਹਨਾਂ ਨੇ ਬੋਲੇ ਹੋਣ?
ਅੰਤਮ ਅੱਖਰ ਤਾਂ ਕੋਈ ਨਹੀਂ, ਉੱਦਾਂ ਉਹਨਾਂ ਦੇ ਜਿੱਦਾਂ ਦਰਦ ਹੋ ਰਹੀ ਸੀ, ਪੇਨ ਨਾਲ ਹਾਏ ਹਾਏ ਜਿੱਦਾਂ ਇੱਦਾਂ ਕਰਦੇ ਸੀ ਔਰ ਬੋਲਣ ਜੋਗੇ ਹੈ ਨਹੀਂ, ਸੱਟਾਂ ਬਹੁਤ ਜ਼ਿਆਦੀਆਂ ਲੱਗੀਆਂ ਸੀ।
ਸੱਟਾਂ ਦੇ ਬਾਰੇ ਡਾਕਟਰਾਂ ਦਾ ਕੀ ਕਹਿਣਾ, ਕਿੱਥੇ ਕੁ ਲੱਗੀਆਂ ਸੀ?
ਪਹਿਲੋਂ ਤਾਂ ਉਹ ਸਾਨੂੰ ਕਹਿੰਦੇ ਸੀਗੇ ਵੀ ਥੋੜ੍ਹੀਆਂ ਹੀ ਸੱਟਾਂ ਆ, ਵੀ ਤੁਹਾਨੂੰ ਸਿਰ ਦੇ ਵਿੱਚ ਆ ਥੋੜ੍ਹੇ ਕਲੌਟਸ ਜੰਮੇ ਆ ਤੇ ਠੀਕ ਹੋ ਜਾਣਾ, 3-4 ਦਿਨ ਅਸੀਂ ਰੱਖਾਂਗੇ, ਤੁਸੀਂ ਘਰ ਜਾ ਸਕਦੇ ਆ ਬਾਅਦ ਵਿੱਚ। ਪਰ ਅਚਾਨਕ ਬਾਅਦ ਵਿੱਚ ਫਿਰ ਉਹ ਇਸ ਤਰ੍ਹਾਂ ਹੋ ਗਿਆ ਕਿ ਜ਼ਿਆਦਾ ਹੀ ਹੋ ਗਿਆ।
ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਤੁਸੀਂ ਵੇਖ ਰਹੇ ਹੋ ਸਰਦਾਰ ਫੌਜਾ ਸਿੰਘ ਦੇ ਨਾਲ ਉਹ ਪਤਵੰਤੇ ਸੱਜਣ ਜਿਹੜੇ ਕਿ ਉਹਨਾਂ ਦੇ ਅਖੀਰਲੇ ਵਕਤ ਉਹਨਾਂ ਦੇ ਨਾਲ ਸਨ, ਹਸਪਤਾਲ ਦੇ ਵਿੱਚ ਪਹੁੰਚਾਉਣ ਦੇ ਵਿੱਚ ਉਹਨਾਂ ਨੇ ਮਦਦ ਕੀਤੀ। ਡਾਕਟਰਾਂ ਦੇ ਵੱਲੋਂ ਪਹਿਲਾਂ ਉਮੀਦ ਜਤਾਈ ਗਈ ਕਿ ਉਹ ਠੀਕ ਹੋ ਜਾਣਗੇ, ਪਰ ਬਾਅਦ ਦੇ ਵਿੱਚ ਤਬੀਅਤ ਜਿਹੜੀ ਵਿਗੜਦੀ ਗਈ ਤੇ ਫਿਰ ਸਰਦਾਰ ਫੌਜਾ ਸਿੰਘ ਵਾਪਸ ਕਦੇ ਨਾ ਆਏ। ਤੁਸੀਂ ਮੇਰੇ ਪਿੱਛੇ ਵੇਖ ਸਕਦੇ ਹੋ ਲਾਈਵ ਤਸਵੀਰਾਂ, ਜਿਹਦੇ ਵਿੱਚ ਸਰਦਾਰ ਫੌਜਾ ਸਿੰਘ ਜਿਹੜੇ ਆਪਣੀ ਜ਼ਿੰਦਗੀ ਦਾ ਅਖੀਰਲਾ ਅੰਤਿਮ ਛੋਹ ਜਿਹੜਾ ਪ੍ਰਾਪਤ ਕਰ ਚੁੱਕੇ ਨੇ। ਆਪਣੇ ਪਿੰਡ ਵਿਆਸ ਨੂੰ ਇੱਕ ਵੱਡਾ ਨਾਮ ਦੇਣ ਵਾਲੇ ਸਰਦਾਰ ਫੌਜਾ ਸਿੰਘ। ਇਹ ਪਿੰਡ ਵਿਆਸ ਦਾ ਇੱਕ ਬਹੁਤ ਵੱਡਾ ਇਤਿਹਾਸ ਹੈ। ਮਹਾਭਾਰਤ ਲਿਖਣ ਵਾਲੇ ਮਹਾਰਿਸ਼ੀ ਵਿਆਸ ਨੇ ਇਸ ਪਿੰਡ 'ਚ ਬੈਠ ਕੇ ਮਹਾਭਾਰਤ ਲਿਖੀ ਸੀ। ਸੋ ਇਸ ਕਾਰਨ ਇਸ ਪਿੰਡ ਦਾ ਨਾਮ ਬਿਆਸ ਬਣਿਆ। ਇੱਕ ਤੇ ਇਤਿਹਾਸਕ ਪੱਖ ਵੀ ਇਸ ਪਿੰਡ ਨਾਲ ਜੁੜਿਆ ਤੇ ਹੁਣ ਖੇਡਾਂ ਦਾ ਪੱਖ ਵੀ ਇਸ ਪਿੰਡ ਦੇ ਨਾਲ ਜੁੜਿਆ ਤੇ ਸਰਦਾਰ ਫੌਜਾ ਸਿੰਘ ਨੇ ਇਸ ਪਿੰਡ ਨੂੰ ਹੋਰ ਵੀ ਜ਼ਿਆਦਾ ਅਮਰ ਕਰ ਦਿੱਤਾ। ਨਾਲ ਹੀ ਨਾਲ ਜੋ ਹਿੱਟ ਐਂਡ ਰਨ ਦਾ ਹਾਦਸਾ ਇਹਨਾਂ ਦੇ ਨਾਲ ਵਾਪਰਿਆ, ਜਿਹੜੀ ਕਿ ਇੱਕ ਬਹੁਤ ਮੰਦਭਾਗੀ ਘਟਨਾ ਆ, ਉੱਥੇ ਇੱਕ ਗੱਲ ਹੋਰ ਸਾਹਮਣੇ ਆਉਂਦੀ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਜਿੱਥੇ ਸੜਕ ਸੁਰੱਖਿਆ ਫੋਰਸ ਦੇ ਲਈ ਬਹੁਤ ਸਾਰੀਆਂ ਗੱਡੀਆਂ ਅਨਾਉਂਸ ਕੀਤੀਆਂ ਗਈਆਂ, ਬਹੁਤ ਸਾਰੀਆਂ ਗੱਡੀਆਂ ਤਿਆਰ ਕੀਤੀਆਂ ਗਈਆਂ ਕਿ ਜਦੋਂ ਵੀ ਸੜਕਾਂ ਦੇ ਉੱਤੇ ਕਿਸੇ ਦਾ ਐਕਸੀਡੈਂਟ ਹੁੰਦਾ ਹੈ ਤੇ ਉੱਥੇ ਜਿਹੜੀ ਹੈ ਸਹੂਲਤ ਦਿੱਤੀ ਜਾਏਗੀ, ਉਸ ਸੜਕ ਸੁਰੱਖਿਆ ਫੋਰਸ ਦੇ ਜਿਹੜੇ ਪੜਖਚੇ ਨੇ ਉਹ ਇਸ ਹਾਦਸੇ ਤੋਂ ਬਾਅਦ ਸਾਹਮਣੇ ਆ ਚੁੱਕੇ ਨੇ ਕਿ ਕਿੰਨੇ ਕੁ ਸੱਚ ਨੇ ਤੇ ਕਿੰਨੇ ਕੁ ਝੂਠ ਨੇ। ਕਿਉਂਕਿ ਜਿੱਥੇ ਆਮ ਇਨਸਾਨ ਦੀ ਗੱਲ ਕੀਤੀ ਜਾ ਸਕੇ, ਜੇਕਰ ਸਰਦਾਰ ਫੌਜਾ ਸਿੰਘ ਨੂੰ ਕੋਈ ਵੀ ਇੱਕ ਜਿਹੜੇ ਮਸ਼ਹੂਰ ਨਾਮ ਹੈ, ਜਿਸਨੇ ਇੱਕ ਵੱਡੀ ਹਸਤੀ ਹੈ, ਜਿਸਨੇ ਇੱਕ ਵੱਡਾ ਨਾਮ ਕਮਾਇਆ, ਜੇਕਰ ਉਸ ਨੂੰ ਕੋਈ ਵੀ ਕਾਰ ਨਾਲ ਟੱਕਰ ਮਾਰ ਸਕਦਾ ਹੈ ਤਾਂ ਆਮ ਵਿਅਕਤੀ ਸੜਕਾਂ ਦੇ ਉੱਤੇ ਕਿੰਨਾ ਕੁ ਸੁਰੱਖਿਅਤ ਹੈ, ਇਹ ਇੱਕ ਵੱਡਾ ਸਵਾਲ ਖੜਾ ਹੋਇਆ ਇਸ ਹਾਦਸੇ ਤੋਂ ਬਾਅਦ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24 news ਤੇ ਕਲਿੱਕ ਕਰੋ ਬੈਲ ਆਈਕਨ ਤੇ।